ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਤਿਹਾਸ ਦਾ ਅਗਲਾ ਪੰਨਾ ਲੈ ਕੇ ਦਾਸ ਹਾਜ਼ਰ ਹੋਇਆ। ਜਿਵੇਂ ਕਿ ਅਸੀਂ ਅ, ਦੂਜੀ ਰਾਤ ਬਾਰੇ ਜ਼ਿਕਰ ਕਰ ਚੁੱਕੇ ਹਾਂ, ਪਹਿਲੀ ਰਾਤ ਬਾਰੇ ਜ਼ਿਕਰ ਕਰ ਚੁੱਕੇ ਹਾਂ। ਪਹਿਲੀ ਰਾਤ ਜਿਹੜੀ ਆ ਬਾਬਾ ਕੁੰਮਾ ਮਾਸ਼ਕੀ ਦੀ ਅ, ਛੰਨ ਦੇ ਵਿੱਚ ਹੈ, ਦੂਜੀ ਰਾਤ ਜਿਹੜੀ ਆ ਪਿੰਡ ਕਾਈਨੌਰ ਦੇ ਵਿੱਚ ਆ। ਅੱਜ ਤੀਜੀ ਰਾਤ ਦੇ ਵਿੱਚ ਇਹ ਗੰਗੂ ਬ੍ਰਾਹਮਣ ਆਪਣੇ ਘਰ ਤਾਂ ਲੈ ਜਾਂਦਾ ਆ, ਪਰ ਇਸ ਪਿੰਡ ਵਿੱਚ ਕਾਈਨੌਰ ਪਿੰਡ ਤੋਂ ਅ, ਇਹ ਗੰਗੂ ਬ੍ਰਾਹਮਣ ਦਾ ਘਰ ਦੀ ਦੂਰੀ ਸਿਰਫ ਦੋ ਕਿਲੋਮੀਟਰ ਹੈ। ਹੁਣ ਇਹ ਦੋ ਕਿਲੋਮੀਟਰ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਫ਼ਰ ਤੈਅ ਹੋਣਾ ਕਿਵੇਂ ਹੁੰਦਾ ਹੈ, ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਇਹਨੇ ਅ, ਮਾਤਾ ਗੁਜਰ ਕੌਰ ਨੂੰ ਕਿਹਾ, ਗੰਗੂ ਬ੍ਰਾਹਮਣ ਨੇ ਕਹਿਣ ਲੱਗਾ, ਕਹਿੰਦਾ ਕਿ ਮਾਤਾ ਜੀ, ਪਿੰਡਾਂ ਦੇ ਵਿੱਚ ਨਾ ਸਰਕਾਰ ਵੱਲੋਂ ਇਹ ਹੋਕੇ ਦਿੱਤੇ ਹੋਏ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅ, ਸਿੰਘਾਂ ਦੇ ਵਿੱਚੋਂ ਜੇ ਕੋਈ ਫੜ ਕੇ ਲੈ ਕੇ ਆਉਂਦਾ ਆ, ਅਸੀਂ ਉਹਨਾਂ ਨੂੰ ਜਿਹੜਾ ਆ ਅ, ਇਨਾਮ ਦੇਵਾਂਗੇ। ਤੇ ਮਾਤਾ ਜੀ, ਮੈਂ ਪਿੰਡ ਵਿੱਚ ਜਾ ਕੇ ਦੇਖ ਕੇ ਆਵਾਂ, ਕਿਤੇ ਇਵੇਂ ਦੀ ਅਨਾਉਂਸਮੈਂਟ ਇਸ ਜਗ੍ਹਾ ਤੇ ਪੁਲਿਸ ਵਾਲੇ ਨਾ ਹੋਣ, ਉਹ ਸਿਪਾਹੀ ਨਾ ਹੋਣ, ਮੁਗਲ ਹਕੂਮਤ ਦੇ ਕੋਈ ਬੰਦੇ ਨਾ ਹੋਣ। ਇਸ ਕਰਕੇ ਮੈਂ ਜਾ ਕੇ ਪਿੰਡ ਵਿੱਚ ਵੇਖ ਕੇ ਆਉਣਾ ਆ, ਜੇ ਕੋਈ ਅ, ਰਸਤਾ ਖਾਲੀ ਹੋਏਗਾ ਫਿਰ ਆਪਾਂ ਜਾਵਾਂਗੇ। ਇਹ ਆਪਣੇ ਘਰੇ ਚੱਲ ਜਾਂਦਾ ਹੈ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਾਂਦਾ। ਹੁਣ ਜਿਹੜਾ ਕਾਈਨੌਰ ਪਿੰਡ ਤੋਂ ਜਿੱਥੇ ਮਾਤਾ ਗੁਜਰ ਕੌਰ ਨੂੰ ਜਾ ਕੇ, ਸਾਹਿਬਜ਼ਾਦਿਆਂ ਨੂੰ ਜਿੱਥੇ ਜਾ ਕੇ ਇਹਨੇ ਬਿਠਾਇਆ ਸੀ, ਉਹ ਇੱਕ ਦਰਖਤਾਂ ਦਾ ਝੁੰਡ ਸੀਗਾ। ਦਰਖਤਾਂ ਦੇ ਝੁੰਡ ਵਿੱਚ ਜਾ ਕੇ ਬਿਠਾ ਦਿੱਤਾ ਕਿ ਮੈਂ ਜਾ ਕੇ ਪਿੰਡ ਵਿੱਚੋਂ ਅ, ਵੇਖ ਕੇ ਆਉਣਾ ਆ। ਜਦੋਂ ਇਹ ਆਪਣੇ ਘਰੇ ਜਾਂਦਾ ਆ, ਪਿੱਛੋਂ ਮਾਤਾ ਜੀ ਇਹਦੀ ਉਡੀਕ ਕਰਦਿਆਂ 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 ਅ, ਕਾਫੀ ਸਮਾਂ ਨਿਕਲ ਜਾਂਦਾ ਹੈ, ਕਿਉਂਕਿ ਠੰਡ ਦਾ ਸਮਾਂ ਸੀ, ਜਿਵੇਂ ਅਸੀਂ ਇਸ ਦਸੰਬਰ ਦੇ ਮਹੀਨੇ ਵਿੱਚ ਸੁਣਦੇ ਹਾਂ, ਮਹਿਸੂਸ ਕਰਦੇ ਹਾਂ, ਆਪਾਂ ਨੂੰ ਪਤਾ। ਤੇ ਮਾਤਾ ਜੀ ਨੇ ਵੇਖਿਆ ਕਿ ਠੰਡ ਵੱਧਦੀ ਜਾ ਰਹੀ ਹੈ। ਸਾਹਿਬਜ਼ਾਦਿਆਂ ਨੂੰ ਲੈ ਕੇ ਨਾ ਉਸੇ ਹੀ ਝੁੱਗੀਆਂ ਤੋਂ ਅੱਗੇ ਇੱਕ ਨਾ ਛੱਪਰ, ਜਿਹਨੂੰ ਕਹਿੰਦੇ ਛੰਨ, ਇੱਕ ਝੁੱਗੀ ਜਿਹੀ ਮਿਲੀ। ਇਹ ਝੁੱਗੀ ਇੱਕ ਸਾਧੂ ਦੀ ਸੀ, ਜਿਹੜਾ ਇਸੇ ਹੀ ਸਹੇੜੀ ਪਿੰਡ ਦਾ ਰਹਿਣ ਵਾਲਾ ਸੀਗਾ ਤੇ ਇਹ ਪਿੰਡ ਵਿੱਚੋਂ ਗਾਹੇ ਬਗਾਹੇ ਜਾਂਦਾ ਸੀ। ਪਿੰਡ ਵਾਲਿਆਂ ਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਨਾ ਕੋਈ ਇਹਨੂੰ ਕੋਈ ਬੁਲਾਉਂਦਾ ਸੀ। ਮਤਲਬ ਕਹਿਣ ਤੋਂ ਭਾਵ ਇਹ ਮਸਤੀ ਮਸਤ ਮੌਲਾ ਬੰਦਾ ਸੀਗਾ। ਇਹ ਸਾਧੂ, ਮਸਤ ਮੌਲਾ ਸਾਧੂ ਜਿਹੜਾ ਸੀਗਾ, ਇਹ ਪਿੰਡ ਵਿੱਚ ਕਦੀ ਕਦਾਈ ਜਾਂਦਾ ਸੀ। ਜਦੋਂ ਉਹਨੇ ਵੇਖਿਆ ਕਿ ਤਿੰਨ ਅ, ਵੱਖਰੀ ਜਿਹੀਆਂ ਰੂਹਾਂ ਜਿਹੜੀਆਂ ਅ, ਐਂ ਲੱਗਦਾ ਸੀ ਕਿ ਜਿਵੇਂ ਕੋਈ ਪ੍ਰਮਾਤਮਾ ਦਾ ਰੂਪ ਹੈ, ਇਹਦੀ ਝੌਂਪੜੀ ਵਿੱਚ, ਝੁੱਗੀ ਵਿੱਚ ਆ ਕੇ ਰੁਕੀਆਂ ਤੇ ਇਹਨੇ ਪੁੱਛਿਆ ਕਿ ਤੁਸੀਂ ਕੌਣ, ਤੁਸੀਂ ਕਿਵੇਂ ਇੱਥੇ ਆਏ? ਤੇ ਮਾਤਾ ਜੀ ਕਹਿਣ ਲੱਗੇ, ਕਹਿੰਦੇ ਕਿ ਐਵੇਂ ਹੀ ਆਏ ਆ। ਇਹ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਂ ਹੈ, ਗੁਰਦੁਆਰਾ ਐਮਾ ਸਾਹਿਬ ਹੈ, ਉਹ ਇਸ ਤਰ੍ਹਾਂ ਪੈਂਦਾ। ਇਹ ਕਹਿਣ ਲੱਗੇ, ਕਹਿੰਦੇ ਕਿ ਐਵੇਂ ਆਏ ਆ। ਬਾਅਦ ਵਿੱਚ ਮਤਲਬ ਐਵੇਂ ਤੋਂ ਐਮਾ ਤੇ ਗੁਰਦੁਆਰਾ ਸਾਹਿਬ ਦਾ ਨਾਂ ਪੈ ਗਿਆ ਗੁਰਦੁਆਰਾ ਐਮਾ ਸਾਹਿਬ, ਕਿ ਐਵੇਂ ਇੱਥੇ ਆਏ ਆ। ਫਿਰ ਸਾਧੂ ਪਿੰਡ ਵਿੱਚ ਗਿਆ, ਉਹ ਕੁਝ ਮੰਗ ਕੇ ਲੈ ਕੇ ਆਇਆ, ਉਹਨਾਂ ਨੇ ਕੁਝ ਖਵਾਇਆ, ਉੱਥੇ ਠੰਡ ਰੁਕ ਗਈ ਕਿਉਂਕਿ ਝੁੱਗੀ ਦੇ ਅੰਦਰ ਉਹ ਬੈਠ ਗਏ ਆ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ। ਸਮਾਂ ਥੋੜ੍ਹਾ ਜਿਹਾ ਫੇਰ ਬਤੀਤ ਹੋ ਗਿਆ, ਸ਼ਾਮਾਂ ਪਈਆਂ, ਮੂੰਹ ਹਨੇਰਾ ਜਿਹਾ ਹੋ ਗਿਆ, ਰਾਤ ਪਈ। ਇਹ ਗੰਗੂ ਬ੍ਰਾਹਮਣ ਫੇਰ ਆਇਆ ਵਾਪਸ, ਆ ਕੇ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦੇ ਨੂੰ ਮਿਲੇ ਆ ਕੇ। ਤੇ ਇੱਥੇ ਨਾ ਦੂਨਾ ਸਿੰਘ ਹਡੋਰੀਆਂ ਨੇ ਲਿਖੀਆਂ ਹੋਈਆਂ ਚੰਦ ਲਾਈਨਾਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਕਿ ਇਹ ਕਹਿੰਦਾ ਕਿ ਰਸਤਾ ਸਾਰਾ ਕਲੀਅਰ ਹੈ ਕਿ ਹੁਣ ਆਪਾਂ ਘਰ ਜਾ ਸਕਦੇ ਹਾਂ। ਉਹ ਲਿਖਦੇ, ਕਹਿੰਦਾ, ਲੈ ਮਾਤੋ ਨਿਜ ਗਇਓ ਗ੍ਰਾਮ, ਸਿਹੇੜੀ ਥੋ ਉਸ ਕੋ ਨਾਮ, ਜਾਏ ਉਜਾੜ ਮਧ ਢੱਕ ਬਸਾ ਬਹਾਈ, ਚੀਜ਼ ਸਭੀ ਉਨ ਕਰੀ ਕਬਜਾਈ, ਕਹੇ ਮਾਤਾ ਹਮ ਜਿਮੀ ਦਵਾਈ, ਤੁਮ ਮਨ ਚਿੰਤਾ ਕਰਿਓ ਨਾ ਕਾਈ। ਮਾਤ ਕਹੇ ਹਮ ਚਿੰਤਾ ਜਾਨ, ਹਮ ਕੋ ਬਹਾਇਓ ਕਿਤੇ ਕਲਬ ਮਕਾਨ। ਕਿ ਬਈ ਚਿੰਤਾ ਇਸ ਗੱਲ ਦੀ ਹੈ ਕਿ ਮੈਨੂੰ ਕਿਸੇ ਜਗ੍ਹਾ ਦੇ ਉੱਤੇ, ਕਿਸੇ ਮਕਾਨ ਵਿੱਚ, ਕਿਸੇ ਜਗ੍ਹਾ ਟਿਕਾਣਾ ਤਾਂ ਕਰਾ, ਮੈਂ ਬੱਚਿਆਂ ਨੂੰ ਲੈ ਕੇ ਉੱਥੇ ਪਹੁੰਚ ਸਕਾਂ। ਉੱਥੋਂ ਫਿਰ ਬੱਚਿਆਂ ਨੂੰ ਲੈ ਕਰਕੇ, ਸਾਹਿਬ ਮਾਤਾ ਜੀ ਨੂੰ ਲੈ ਕੇ ਆਪਣੇ ਘਰੇ ਲੈ ਜਾਂਦਾ ਹੈ। ਜਿਹੜੀ ਤੀਜੀ ਰਾਤ ਜਿਹੜੀ ਆ, ਤੀਜੀ ਤੀਜੀ ਪੋਹ ਜਿਹੜੀ ਰਾਤ ਸੀ, ਇਹ ਉਹਦਾ ਜ਼ਿਕਰ ਕਰ ਰਹੇ ਹਾਂ, ਕਿਉਂਕਿ ਉਹਦੇ ਵਿੱਚ ਆਹ ਜਿਹੜੀ ਗੱਲ ਸੀ Gurdwara Aimma Sahib, ਇਹ ਇਹ ਰਹਿ ਜਾਂਦੀ ਹੈ। ਮੈਂ ਤਾਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਆਹ ਗੱਲ ਜ਼ਰੂਰ ਆਪਾਂ ਧਿਆਨ ਵਿੱਚ ਰੱਖਣੀ ਹੈ ਕਿ ਗੰਗੂ ਬ੍ਰਾਹਮਣ ਦੀ ਮਕਾਰੀ ਕਿੰਨੀ ਕੁ ਜ਼ਿਆਦਾ ਸੀ, ਕਿੰਨਾ ਕੁ ਮਕਾਰ ਸੀਗਾ। ਸਿਰਫ ਕਾਈਨੌਰ ਪਿੰਡ ਤੋਂ ਇਹਦਾ ਘਰ ਦੋ ਕਿਲੋਮੀਟਰ ਦੂਰੀ ਤੇ ਆ। ਸਵੇਰ ਤੋਂ ਸਵੇਰੇ ਇਹ ਕਾਹਲੀ ਕਾਹਲੀ ਉਸ ਪਿੰਡ ਵਿੱਚ ਪਹੁੰਚਦਾ ਗਿਆ। ਇੱਕ ਕਿਲੋਮੀਟਰ ਦੀ ਦੂਰੀ ਤੇ ਇਹਦਾ ਘਰ ਹੈ, ਪਰ ਸਵੇਰ ਦੇ ਭੁੱਖੇ ਤਿਹਾਏ ਬੱਚੇ ਬੈਠੇ ਹੋਏ ਆ ਉੱਥੇ, ਕੁਝ ਨਹੀਂ ਖਾਧਾ ਉਹਨਾਂ ਨੇ, ਉੱਥੇ ਬਿਠਾਏ ਹੋਏ ਨੇ। ਮਾਤਾ ਵੀ ਗੁਜਰ ਕੌਰ ਉੱਥੇ ਬੈਠੀ ਹੋਈ ਆ, ਪਰ ਇਹਨੂੰ ਕੋਈ ਵੀ ਮਕਾਰ ਨੂੰ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ। ਸਿਰਫ ਇਹਨੂੰ ਲਾਲਚੀ ਹੈ ਕਿ ਮੈਨੂੰ ਉਹ ਮੋਹਰਾਂ ਵਾਲੀ ਖੁਰਚੀ ਜਿਹੜੀ ਆ ਉਹ ਥੈਲੀ ਮਿਲ ਜਾਵੇ। ਬੜਾ ਇਹਨੇ ਯਤਨ ਕੀਤਾ ਪਰ ਇਹਨੂੰ ਮਿਲੀ ਨਹੀਂ। ਖੈਰ, ਸ਼ਾਮਾਂ ਪਈਆਂ, ਤੀਜੀ ਪੋਹ ਦੀ ਰਾਤ ਇਹ ਆਪਣੇ ਘਰੇ ਮਾਤਾ ਗੁਜਰ ਕੌਰ ਨੂੰ ਲੈ ਜਾਂਦਾ ਹੈ। ਅਗਲੀ ਗੱਲ ਮੈਂ ਅਗਲੀ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।